ਕਿਸੇ ਵੀਰ ਨੇ ਸਬਜ਼ੀ ਲਾਈ ਸੀ, ਉਹਦਾ ਵੀ ਨੁਕਸਾਨ ਆ ਗਿਆ। ਤੇ ਬੀਹਾਂ ਦੇ ਵਿੱਚ ਪਾਣੀ ਦੋਸਤੋ ਐਂ ਫਿਰਦਾ ਹੁੰਦਾ ਜਿਵੇਂ ਚੰਗੀ ਝੀਲ ਦੇ ਵਿੱਚ ਪਾਣੀ ਆ, ਹਨਾ। ਤੇ ਬਾਕੀ ਘੰਟਾ, ਅੱਧਾ ਕੁ ਘੰਟਾ ਪਹਿਲਾਂ ਹੋਰ ਸਿਸਟਮ ਸੀ ਤੇ ਆਹ ਹੁਣ ਸੂਰਜ ਚੜ੍ਹਾ ਕੇ ਖੜ੍ਹ ਗਿਆ। ਤੇ ਗਿੱਦੜ ਗਿੱਦੜੀ ਦਾ ਵਿਆਹ ਕਹਿੰਦੇ ਨੇ ਇਹਨੂੰ, ਹਨਾ ਵੀ। ਤੇ ਬੁਰਾ ਹਾਲ ਆ, ਬੀਹਾਂ ਦੇ ਵਿੱਚੋਂ ਲੰਘਿਆ ਇਹਨਾਂ ਦਾ, ਗੋਡੇ ਗੋਡੇ ਪਾਣੀ ਚੜ੍ਹਾ ਤਾ, ਗੋਡੇ ਗੋਡੇ ਤੋਂ ਵੀ ਵੱਧ ਆ। ਉਹ ਗਾਹਾਂ ਜਾ ਕੇ ਤਾਂ ਇਦੋਂ ਵੀ ਵੱਧ ਜਾਂਦਾ ਗਾ ਸਿਰੇ ਤੇ ਜਾ ਕੇ ਤਾਂ। ਤੇ ਬਾਕੀ ਦਰੱਖਤਾਂ ਦਾ ਸਾਡੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਹੋਰ ਕਿੱਥੇ ਕਿੱਥੇ ਨੁਕਸਾਨ ਹੋਇਆ, ਉਹ ਜ਼ਰੂਰ ਕਮੈਂਟ ਕਰਿਓ। ਤੇ ਇੱਕ ਨਾ ਦੋਸਤੋ, ਤਲਵੰਡੀ ਸਾਬੋ ਏਰੀਏ ਦੇ ਵਿੱਚ ਦੱਸਿਆ ਜਾ ਰਿਹਾ ਹੈ ਵੀ ਉੱਥੇ ਗੜੇ ਜ਼ਿਆਦੇ, ਮਤਲਬ ਕਈ ਪਿੰਡਾਂ ਦੇ ਵਿੱਚ ਜ਼ਿਆਦਾ ਭਰਮਾਰਾ ਕਰ ਗਏ। ਸੋ ਬਹੁਤ ਮਾੜਾ ਹੋਇਆ ਉੱਧਰ ਹੁਣ। ਜਿਵੇਂ ਆਪਾਂ ਕਹਿ ਦਈਏ ਵੀ ਕਿਸੇ ਨੇ ਨਰਮਾ ਬੀਜਿਆ ਸੀਗਾ, ਨਰਮਾ ਵੀ ਤੁਹਾਨੂੰ ਪਤਾ ਵੀ ਮਹਿੰਗੇ ਨੇ। ਤੇ ਇਕੱਲੇ ਨਰਮੇ ਦਾ ਕੀ ਯਾਰ, ਹਰ ਇੱਕ ਚੀਜ਼ ਦਾ ਵੀ ਮਹਿੰਗਾ ਚੰਗਾ ਪੈਂਦਾ। ਕਿਉਂ ਖੁਸ਼ ਆ? ਨਿਕਲ ਗਏ, ਨਿਕਲ ਗਏ ਸੂਰਮੇ ਬਾਹਰ ਜਾਂਦੇ ਨੇ। ਲਓ ਜੀ, ਤੁਹਾਡੇ ਸਾਹਮਣੇ ਆ ਲਾਈਵ ਤਸਵੀਰਾਂ। ਤੇ ਬਹੁਤ ਮਾੜਾ ਵੀ ਜੀ ਉਧਰ ਗੜੇ ਪੈ ਗਏ। ਤੇ ਗੜੇ ਕਿੱਥੇ ਕਿੱਥੇ ਪਏ ਨੇ ਦੋਸਤੋ, ਕਮੈਂਟ ਜ਼ਰੂਰ ਕਰਕੇ ਦੱਸਿਓ। ਤੇ ਲਾਈਵ ਨੂੰ ਚੱਲਦੇ ਚੱਲਦੇ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਬਾਕੀ ਕਿੱਥੇ ਕਿੱਥੇ ਮੀਂਹ ਦਾ ਜ਼ਿਆਦਾ ਭਰਮਾਰਾ, ਕਿੱਥੇ ਕਿੱਥੇ ਹਨੇਰੀ ਜ਼ਿਆਦਾ ਆ, ਉਹ ਵੀ ਜ਼ਰੂਰ ਕਮੈਂਟ ਕਰਿਆ ਕਰਿਆ ਕਰੋ, ਹਨਾ। ਤੇ ਧੰਨਵਾਦ।